ਤਾਂ ਜੀਵਤ ਬੇਟੇ ਮੇਰੇ ਲੱਖ ਹਜ਼ਾਰ ਹੁਏ ਹੈ। ਅੱਗੇ ਜਾ ਕੇ ਖਾਲਸੇ ਨੇ ਘੱਟ ਨਹੀਂ ਕੀਤੀ। ਅਮਰ ਜੀ, ਜਿਹੜੀ ਹੱਥੀਂ ਪਾ ਗਿਓ ਤੂੰ ਦਾਤਾ ਰੀਤੀ। ਅੱਗੇ ਜਾ ਕੇ ਖਾਲਸੇ ਨੇ ਘੱਟ ਨਹੀਂ ਕੀਤੀ, ਜਿਹੜੀ ਹੱਥੀਂ ਪਾ ਗਿਓ ਤੂੰ ਦਾਤਾ ਰੀਤੀ। ਸੀ ਸਿਰ ਮੱਸੇ ਦਾ ਲਾਹ ਕੇ ਹਰੀ ਮੰਦਰ ਵੜਿਆ। ਢਿੱਲੋਂ ਸਾਹਿਬ, ਭਾਵੇਂ ਅਟਕ ਤਾਂ ਚੜ੍ਹ ਕੇ ਖੜ੍ਹ ਗਿਆ, ਪਰ ਸਿੰਘ ਨਹੀਂ ਖੜਿਆ। ਇਹ ਹੈ ਨਹੀਂ ਕਿਸੇ ਇਤਿਹਾਸ ਵਿੱਚ, ਨਾ ਹੀ ਕਿਸੇ ਪੜ੍ਹਿਆ। ਮਹਿਤਾ ਸਾਹਿਬ, ਪਰ ਇਸ ਹੈ ਇੱਕ ਇਤਿਹਾਸ ਵਿੱਚ ਬਿਨ ਸਿਰ ਤੋਂ ਲੜਿਆ। ਇਹ ਹੈ ਨਹੀਂ ਕਿਸੇ ਇਤਿਹਾਸ ਵਿੱਚ, ਨਾ ਹੀ ਕਿਸੇ ਪੜ੍ਹਿਆ, ਪਰ ਸਿੰਘ ਹੈ ਇੱਕ ਇਤਿਹਾਸ ਵਿੱਚ ਬਿਨ ਸਿਰ ਤੋਂ ਲੜਿਆ। ਇਹਨੇ ਰਾਖੀ ਕਰ ਮਜ਼ਲੂਮ ਦੀ ਜਾਬਰ ਨੂੰ ਫੜਿਆ। ਇਹਨੇ ਵਾਂਗ ਕਿੱਕਰ ਦੇ ਛਾਂਗਤਾ ਅੜਿਆ ਸੋ ਝੜਿਆ। ਨਾ ਭੈ ਕਿਸੇ ਨੂੰ ਦੇਵਦਾ, ਨਾ ਹੀ ਭੈ ਸਹਿੰਦਾ, ਸਿਰ ਧੜ ਦੀ ਬਾਜੀ ਲਾਵਦਾ, ਸਿਰ ਧੜ ਹੀ ਲੈਂਦਾ। ਇਹ ਮਾਂ ਪਿਓ ਰਿਹਾ ਗਰੀਬ ਦਾ ਜੋ ਭੁੱਖਾ ਨੰਗਾ। ਇਹ ਮਾਂ ਪਿਓ ਰਿਹਾ ਗਰੀਬ ਦਾ ਜੋ ਭੁੱਖਾ ਨੰਗਾ। ਇਹ ਮਾਂ ਪਿਓ ਰਿਹਾ ਗਰੀਬ ਦਾ ਜੋ ਭੁੱਖਾ ਨੰਗਾ। ਇਹਨੇ ਮੌਤ ਦੇ ਘਾਟ ਉਤਾਰਿਆ ਜਿਹਨੇ ਲੈ ਲਿਆ ਪੰਗਾ। ਇਹ ਤਤਪਰ ਰਿਹਾ ਸਦਾ ਹੀ, ਨਾ ਹੋਇਆ ਠੰਡਾ। ਇਹਦੇ ਇੱਕ ਹੱਥ ਮਾਲਾ ਸੋਭਦੀ, ਦੂਜੇ ਹੱਥ ਖੰਡਾ। ਇਹਦੇ ਇੱਕ ਹੱਥ ਮਾਲਾ ਸੋਭਦੀ ਸ਼ਾਨ, ਦੂਜੇ ਹੱਥ ਖੰਡਾ। ਜੇ ਕਿਧਰੇ ਜੰਗ ਮੈਦਾਨ ਵਿੱਚ ਖੂਨ ਇਹਦਾ ਡੁੱਲਿਆ, ਤਾਂ ਝੰਡਾ ਮੇਰਾ ਕੇਸਰੀ ਉਹਦੀ ਛੱਤ ਝੁੱਲਿਆ। ਇਹ ਮੌਤ ਨੂੰ ਮਿਲ ਕੇ ਹੱਸਦਾ ਜਿਉਂ ਕੁੜੀ ਤਰਿੰਜਣ, ਇਹਦੇ ਲਹੂ ਦਾ ਕਤਰਾ ਰੋਕਦੇ ਗੱਡੀ ਦਾ। ਇਹ ਮੌਤ ਨੂੰ ਮਿਲ ਕੇ ਹੱਸਦਾ ਜਿਉਂ ਕੁੜੀ ਤਰਿੰਜਣ, ਇਹਦੇ ਲਹੂ ਦਾ ਕਤਰਾ ਰੋਕਦਾ ਏ ਗੱਡੀ ਦਾ ਇੰਜਣ। ਰੋਜ਼ ਰੋਜ਼ ਦੀ ਕਲਾ ਘਰ ਪਾਣੀ ਨਾ ਛੱਡੇ, ਗਿਣਤੀ ਕਰ ਨਹੀਂ ਸਕਦੇ ਕਿੰਨੇ ਸਿੰਘ ਵੱਢੇ। ਸਦਾ ਪੰਥ ਰਿਹਾ ਜਿੱਤਦਾ, ਜ਼ਾਲਮ ਸਭ ਹਾਰੇ। ਅਸੀਂ ਜਾਬਰ ਤੋਂ ਕੀ ਹਾਰਨਾ, ਮੌਤੋਂ ਨਾ ਹਾਰੇ। ਅਸੀਂ ਜਾਬਰ ਤੋਂ ਕੀ ਹਾਰਨਾ, ਮੌਤੋਂ ਨਾ ਹਾਰੇ। ਵਤਨ ਪ੍ਰਸਤੀ ਵਿੱਚ ਵੀ ਹੈ ਸਾਡੀ ਬਾਜੀ, ਸਾਡੇ ਹੱਥ ਕਰਾਰੇ ਜਾਣਦਾ ਦੁਸ਼ਮਣ ਜਿਹਾ ਗਾਜੀ। ਕਿਧਰੇ ਵਰਕਾ ਫੋਲ ਲਓ, ਇਤਿਹਾਸ ਸਾਡਾ 100% ਤੋਂ ਘੱਟ ਨਹੀਂ ਕੋਈ ਪਾਸ ਹੈ ਸਾਡਾ। 100% ਤੋਂ ਘੱਟ ਨਹੀਂ ਕੋਈ ਪਾਸ ਸਾਡਾ। ਸਿੱਖ ਕੁੰਦਨ ਸੋਨਾ ਬਣ ਜਾਏ ਢਲਦਾ ਜਦ ਭੱਠੀ, ਧਰਮ ਯੁੱਧ ਦੇ ਨਾਂ ਤੇ ਹੁੰਦੀ ਕੌਮ ਇਕੱਠੀ, ਬੱਲ ਮੁਰੰਡੇ ਵਾਲੜਾ ਸਭ ਨੂੰ ਸਮਝਾਵੇ, ਪੰਥ ਖਾਲਸੇ ਨਾਲ ਨਾ ਕੋਈ ਮੱਥਾ ਲਾਵੇ। ਬੱਲ ਮੁਰੰਡੇ ਵਾਲੜਾ ਸਭ ਨੂੰ ਸਮਝਾਵੇ ਤੇ ਪੰਥ ਖਾਲਸੇ ਨਾਲ ਨਾ ਕੋਈ ਮੱਥਾ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।